ਸੰਗਰੂਰ ਦੇ ਵਿੱਚ ਲਗਾਤਾਰ ਗੰਦਗੀ ਨੂੰ ਲੈ ਕੇ ਚਾਹੇ ਉਹ ਵਿਰੋਧੀ ਧਿਰ ਹੋਣ ਜਾਂ ਫਿਰ ਆਮ ਲੋਕ ਹੋਣ, ਆਵਾਜ਼ ਉਠਾਉਂਦੇ ਹੋਏ ਨਜ਼ਰ ਆਉਂਦੇ ਨੇ। ਜੇਕਰ ਭਾਰਤੀ ਜਨਤਾ ਪਾਰਟੀ ਦੇ ਸੂਬਾ ਮੀਤ ਪ੍ਰਧਾਨ ਅਰਵਿੰਦ ਖੰਨਾ ਸਾਬਕਾ ਵਿਧਾਇਕ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਅੱਜ ਇੱਕ ਪੱਤਰਕਾਰਾਂ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਮੌਜੂਦਾ ਸਰਕਾਰ ਅਤੇ ਮੌਜੂਦਾ ਸੰਗਰੂਰ ਦੇ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਖਿਲਾਫ ਇੱਕ ਵੱਡੀ ਗੱਲ ਕਹੀ। ਉੱਥੇ ਹੀ ਜੋ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਜੋ ਤਸਵੀਰਾਂ ਨੇ, ਤਸਵੀਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਅੱਠ ਜੂਨ ਦੋ ਹਜ਼ਾਰ ਇੱਕੀ ਦੀਆਂ ਤਸਵੀਰਾਂ ਨੇ, ਜੋ ਕਿ ਜਿਸ ਸਮੇਂ ਕਾਂਗਰਸ ਦੀ ਸਰਕਾਰ ਸੀ, ਜਦੋਂ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਸੀ, ਤਾਂ ਜੋ ਮੌਜੂਦਾ ਵਿਧਾਇਕ ਨੇ ਨਰਿੰਦਰ ਕੌਰ ਭਰਾਜ, ਜੋ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਉਸ ਸਮੇਂ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਦੀ ਕੰਧ ਦੇ ਉੱਤੇ ਤਸਵੀਰਾਂ ਲਾ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਅਰਵਿੰਦ ਖੰਨਾ ਕਹਿੰਦੇ ਨੇ ਕਿ ਉਸ ਵੇਲੇ ਆਪ ਰੋਸ ਪ੍ਰਦਰਸ਼ਨ ਕੀਤਾ, ਪਰ ਹੁਣ ਸੰਗਰੂਰ ਬਿਮਾਰੀਆਂ ਦੇ ਢੇਰ ਦੇ ਉੱਤੇ ਆ। ਜੇਕਰ ਰਾਮਨਗਰ ਬਸਤੀ ਦੀ ਗੱਲ ਕੀਤੀ ਜਾਵੇ ਤਾਂ ਗੰਦਗੀ ਦੇ ਕਾਰਨ ਚਿਕਨਗੁਨੀਆ ਅਤੇ ਹੋਰ ਬਿਮਾਰੀਆਂ ਦੇ ਨਾਲ ਜਿੱਥੇ ਚਾਰ ਤੋਂ ਪੰਜ ਮੌਤਾਂ ਹੋ ਚੁੱਕੀਆਂ ਨੇ, ਆਖਿਰਕਾਰ ਇਸ ਦਾ ਜ਼ਿੰਮੇਵਾਰ ਕੌਣ ਆ? ਆਓ ਸੁਣਦੇ ਹਾਂ ਅਰਵਿੰਦ ਖੰਨਾ ਕੀ ਕਹਿੰਦੇ ਨੇ।
ਇਸ ਕਰਕੇ ਬੁਲਾਇਆ ਕਿ ਮੈਨੂੰ ਵੈਸੇ ਤਾਂ ਪੰਜਾਬ ਦਾ ਬਹੁਤ ਫਿਕਰ ਆ, ਪਰ ਹਕੀਕਤ ਹੈ ਕਿ ਮੈਨੂੰ ਆਪਣੇ ਸ਼ਹਿਰ ਦਾ ਬਹੁਤ ਜ਼ਿਆਦਾ ਹੀ ਫਿਕਰ ਆ। ਜੋ ਗੰਦਗੀ ਪਿਛਲੇ ਮਹੀਨੇ ਤੋਂ ਆਪਾਂ ਦੇਖ ਰਹੇ ਹਾਂ, ਉਹ ਇਹਨਾਂ ਤੋਂ ਸਾਫ਼ ਨਹੀਂ ਹੋ ਰਹੀ। ਸਾਡੀ ਜੋ ਪਿਛਲੀ ਸਰਕਾਰ ਸੀ, ਉਹ ਕਹਿੰਦੇ ਸੀ ਕਿ ਆਪਾਂ ਪਾਣੀ ਦਾ ਬਹੁਤ ਨਿਕਾਸ ਕੀਤਾ ਹੈ, ਨਵੀਂ ਸੀਵਰੇਜ ਲਾਈ ਹੈ, ਉਹ ਦਿਖਦੀ ਕਹੀਂ ਨਹੀਂ ਹੈ। ਜਦ ਥੋੜਾ ਜਿਹਾ ਮੀਂਹ ਪੈਂਦਾ ਹੈ, ਤਿੰਨ ਤਿੰਨ ਫੁੱਟ ਪਾਣੀ ਸਾਡੇ ਸ਼ਹਿਰ ਦੇ ਵਿੱਚ ਖੜਾ ਹੋ ਜਾਂਦਾ ਹੈ। ਔਰ ਅੱਜ ਮੈਂ ਦੇਖ ਰਿਹਾ ਕਿ ਕਿਸੇ ਨੂੰ ਵੀ ਤੁਸੀਂ ਫੋਨ ਕਰ ਲਓ, ਕਿਸੇ ਪਰਿਵਾਰ ਨਾਲ ਤੁਸੀਂ ਸੰਪਰਕ ਬਣਾਉਣ ਦੀ ਕੋਸ਼ਿਸ਼ ਕਰੋ, ਹਰੇਕ ਨੂੰ ਚਿਕਨਗੁਨੀਆ ਹੋਇਆ ਜੀ। ਜਾਂ ਉਹਨੂੰ ਚਿਕਨਗੁਨੀਆ 'ਚ ਉੱਠਿਆ ਤੇ ਉਹਦੀ ਵਾਈਫ ਨੂੰ ਹੋ ਗਿਆ ਜਾਂ ਉਹਦੇ ਬੱਚਿਆਂ ਨੂੰ ਹੋਇਆ, ਹਰੇਕ ਨੂੰ ਕੋਈ ਨਾ ਕੋਈ ਬਿਮਾਰੀ ਸਾਡੇ ਸ਼ਹਿਰ ਦੇ ਵਿੱਚ ਖਾਈ ਜਾ ਰਹੀ ਹੈ। ਔਰ ਇਹ ਸਿਰਫ ਤੇ ਸਿਰਫ ਸਾਡੇ ਗੰਦੇ ਪਾਣੀ ਕਰਕੇ ਹੈ ਔਰ ਸਾਡੇ ਸ਼ਹਿਰ ਦੇ ਵਿੱਚ ਗੰਦਗੀ ਕਰਕੇ। ਅੱਜ ਸਾਡੇ ਇੱਕ ਐਮਸੀ ਸਾਹਿਬ ਹੈ, ਉਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋਇਆ ਚਿਕਨ ਚਿਕਨਗੁਨੀਆ ਕਰਕੇ। ਇਹ ਕੱਲ ਦੀ ਫੋਟੋ ਆ। ਇਹ ਇੱਕ ਡੈਡ ਬੋਡੀ ਨੂੰ ਵਿਚਾਰੇ ਸੀਵਰੇਜ ਤੋਂ ਉਠਾ ਕੇ ਲੈ ਕੇ ਜਾ ਰਹੇ। ਇਹ ਹਾਲ ਹੈ ਸਾਡੇ ਸ਼ਹਿਰ ਦਾ। ਇਹ ਸਾਡੇ ਸ਼ਹਿਰ ਦੀ ਗੰਦਗੀ ਹੈ, ਠੀਕ ਹੈ। ਔਰ ਮੈਂ ਹੈਰਾਨ ਹੈ ਕਿ ਸਾਡੀ ਬੀਬੀ ਜੋ ਥੋੜੇ ਦਿਨ ਪਹਿਲਾਂ ਜੋ ਥੋੜੇ ਦਿਨ ਪਹਿਲਾਂ ਪਿਛਲੀ ਵਾਰ ਜਦ ਸਰਕਾਰ ਇਹਨਾਂ ਦੀ ਬਾਈ ਤੋਂ ਪਹਿਲਾਂ ਦੀ ਇਲੈਕਸ਼ਨ, ਆਪ ਕਚੜੇ ਦੇ ਢੇਰ 'ਚ ਖੜੇ ਹੋ ਕੇ ਮੌਜੂਦਾ ਉਸ ਸਮੇਂ ਦੇ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ ਦੀ ਫੋਟੋਆਂ ਲਾ ਕੇ ਧਰਨੇ ਦੇ ਰਹੇ ਸੀ ਕਿ ਸੰਗਰੂਰ ਦੀ ਸਫਾਈ ਕਰਾਓ, ਤੇ ਅੱਜ ਉਸ ਤੋਂ ਸਫਾਈ ਨਹੀਂ ਹੋ ਰਹੀ। ਔਰ ਇਹ ਮਿਊਨਿਸਪੈਲਿਟੀ ਚਲਦੀ ਕਿਉਂ ਨਹੀਂ ਹੈ? ਇਲੈਕਸ਼ਨ ਹੋ ਗਏ ਆ, ਸਮੱਸਿਆ ਕੀ ਹੈ? ਤੁਸੀਂ ਆਪਸ ਦੇ ਰੌਲੇ ਦੇ ਵਿੱਚ ਸੰਗਰੂਰ ਦੇ ਸ਼ਹਿਰੀ ਲੋਕਾਂ ਦਾ ਨੂੰ ਬਰਬਾਦ ਨਾ ਕਰ ਦਿਓ, ਸਾਡੇ ਸ਼ਹਿਰ ਨੂੰ ਬਰਬਾਦ ਨਾ ਕਰ। ਅੱਜ ਮੈਂ ਕਾਂਗਰਸ ਪਾਰਟੀ ਦੇ ਆਗੂ ਦਾ ਬਿਆਨ ਪੜ੍ਹ ਰਿਹਾ ਸੀ, ਸੁਣ ਰਿਹਾ ਸੀ ਸੌਰੀ, ਜਿੱਥੇ ਉਹ ਕਹਿ ਰਿਹਾ ਹੈ ਕਿ ਜੀ ਸ- ਸ- ਅ, ਸ਼ਹਿਰ ਦਾ ਬਹੁਤ ਗੰਦਾ ਹਾਲ ਹੈ ਔਰ ਐਨਜੀਓ ਮੂਹਰੇ ਲੱਗ ਕੇ ਕੰਮ ਕਰ ਸਕਦੀ ਹੈ। ਉਹਦੇ ਸਮੇਂ ਤੋਂ ਉਹਨੇ ਕਦੀ ਐਨਜੀਓ ਲਾਈ ਨਹੀਂ, ਅੱਜ ਪਤਾ ਨਹੀਂ ਕਿੱਥੇ ਐਨਜੀਓ ਆ ਜਾਣਗੇ। ਤੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ, ਔਰ ਤੁਸੀਂ ਸਾਰੇ ਪੱਤਰਕਾਰ ਹੋ, ਤੁਹਾਡੇ ਚੈਨਲਸ ਬਹੁਤ ਵੱਡੇ ਪੱਧਰ ਤੇ ਲੋਕ ਦੇਖਦੇ ਹੈ, ਤੁਸੀਂ ਵੀ ਇਸ ਗੱਲ ਨੂੰ ਉਛਾਲੋ ਕਿ ਇਹ ਜੋ ਹਾਲ ਹੈ ਸਾਡੇ ਸ਼ਹਿਰ ਦਾ, ਇਹ ਜੋ ਬਿਮਾਰੀਆਂ ਫੈਲ ਰਹੀਆਂ, ਇਹ ਬੜੇ ਖਤਰਨਾਕ ਹੈ। ਸਾਡੇ ਘਰਾਂ 'ਚ ਬਜ਼ੁਰਗ ਵੀ ਰਹਿੰਦੇ ਆ ਔਰ ਬਜ਼ੁਰਗ ਅ, ਬਿਮਾਰ ਵੀ ਹੁੰਦੇ ਥੋੜੇ ਬਹੁਤ, ਔਰ ਉਹਨਾਂ ਨੂੰ ਜੇ ਚਿਕਨਗੁਨੀਆ ਹੋ ਗਿਆ ਤੇ ਫਿਰ ਉਹਨਾਂ ਦੀ ਰਿਕਵਰੀ ਬੜੀ ਬੜੀ ਔਖੀ ਹੋ ਜਾਊਗੀ, ਬੜੀ ਮੁਸ਼ਕਿਲ ਹੋ ਜਾਊਗੀ। ਇਸ ਕਰਕੇ ਮੇਰੀ ਤੁਹਾਨੂੰ ਐਸੀ ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਉਠਾਓ। ਸਵੱਛ ਭਾਰਤ ਦੇ ਰਾਹੀਂ ਕੇਂਦਰ ਸਰਕਾਰ ਵੀ ਹਰ ਮਿਊਨਿਸਪੈਲਿਟੀ ਨੂੰ, ਹਰ ਸਰਕਾਰ ਨੂੰ ਪੈਸਾ ਭੇਜਦੀ ਹੈ ਔਰ ਉਹ ਪੈਸਾ ਦਾ ਪਤਾ ਨਹੀਂ ਕਿੱਥੇ ਉਪਯੋਗ ਕੀਤਾ ਜਾ ਰਿਹਾ, ਕਿਉਂਕਿ ਸਫਾਈ ਸਾਡੇ ਸ਼ਹਿਰ 'ਚ ਹੈ ਨਹੀਂ ਬਿਲਕੁਲ।
ਤਾਂ ਖੰਨਾ ਸਾਹਿਬ, ਤੁਸੀਂ ਆਖਿਆ ਕਿ ਸਵੱਛ ਭਾਰਤ ਦੇ ਤਹਿਤ ਕੇਂਦਰ ਸਰਕਾਰ ਪੈਸਾ ਭੇਜਦੀ ਹੈ, ਕੀ ਇਸ ਦਾ ਕੋਈ ਜਾਂ- ਜਾਂਚ ਦੇ ਵਿਸ਼ੇ ਤੇ ਕੋਈ ਗੱਲ?
ਹਾਂ, ਮੈਂ ਸੋਚ ਰਿਹਾ ਸੀ, ਅੱਜ ਹੀ ਮੈਂ ਆਪਣੀ ਟੀਮ ਨਾਲ ਸਲਾਹ ਮਸ਼ਵਰਾ ਕਰ ਰਹੇ ਸੀ ਆਪਾਂ ਕਿ ਸ਼ਾਇਦ ਆਪਾਂ ਆਰਟੀਆਈ ਪਾਵਾਂਗੇ ਔਰ ਆਰਟੀਆਈ ਦੇ ਰਾਹੀਂ ਆਪਾਂ ਪਤਾ ਕਰਾਂਗੇ ਪੈਸਾ ਗਿਆ ਕਿੱਥੇ। ਤੁਸੀਂ ਵੀ ਪਾਓ, ਤੁਸੀਂ ਪੱਤਰਕਾਰ ਲੋਕ ਹੋ, ਤੁਹਾਨੂੰ ਵੀ ਸੂਚਨਾ ਛੇਤੀ ਆ ਜਾਊਗੀ। ਪਰ ਬਹੁਤ ਬੁਰਾ ਹਾਲ ਹੈ ਔਰ ਇਸ ਹਾਲਾਤ ਦੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ।
ਖੰਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਗੱਲ ਵੀ ਕੀਤੀ ਹੈ ਇੱਕ ਕਾਉਂਸਲਰ ਦੇ ਪਿਤਾ ਦੀ ਅਜੇ ਡੈਥ ਹੋਈ ਹੈ, ਪਰ ਉਸ ਇਲਾਕੇ ਦੇ ਵਿੱਚ ਰਾਮਨਗਰ 'ਚ ਚਾਰ ਤੋਂ ਪੰਜ ਮੌਤਾਂ ਹੋ ਚੁੱਕੀਆਂ ਨੇ ਚਿਕਨਗੁਨੀਆ ਦੀਆਂ।
ਬਿਲਕੁਲ ਸਹੀ ਹੈ। ਮੈਂ ਤਾਂ ਮੈਂ ਹੈਰਾਨ ਹੈ ਕਿ ਕੋਈ ਕੁਝ ਨਹੀਂ ਕਰ ਰਿਹਾ। ਇਹ ਚਲਦੀ ਦਾ ਨਾਮ ਗਾੜੀ ਹੈ। ਪੰਜਾਬ ਅੱਜ ਸੰਗਰੂਰ ਖਾਸ ਕਰਕੇ ਚਲਦੀ ਦਾ ਨਾਮ ਗਾੜੀ, ਚਲੀ ਜਾ ਰਿਹਾ ਤੇ ਚਲੀ ਜਾ ਰਿਹਾ, ਪਰ ਇੱਥੇ ਰੋਕ ਤਾਂ ਲਾਣੀ ਪੈਣੀ। ਦੇਖੋ, ਇਨਸਾਨੀਅਤ ਦੇ ਤੌਰ ਤੇ ਮੈਂ ਕਹਿੰਦਾ ਪਾਰਟੀ ਪੱਧਰ ਤੋਂ ਉੱਠ ਕੇ ਸਾਨੂੰ ਪੰਜ ਸੰਗਰੂਰ ਨੂੰ ਬਚਾਉਣ ਦੀ ਲੋੜ ਹੈ। ਇਸ ਹਾਲਾਤਾਂ ਦੇ ਵਿੱਚ ਤੋਂ ਰਹਿਣਾ ਇੱਥੇ ਮੁਸ਼ਕਲ ਹੈ।
ਅ, ਪਰ ਦੇਖਣ ਨੂੰ ਇਹ ਮਿਲ ਰਿਹਾ ਸਰ ਕਿ ਅ, ਜੋ ਨਗਰ ਕੌਂਸਲ ਪਹਿਲਾਂ ਬਣੀ ਨਹੀਂ ਸੀ, ਉਦੋਂ ਸਫਾਈ ਹਜੇ ਰਹਿੰਦੀ ਸੀ। ਨਗਰ ਕੌਂਸਲ ਦੀ ਬਣਨ ਤੋਂ ਬਾਅਦ ਹੀ ਇਹ ਸਿਚੁਏਸ਼ਨਸ ਨੇ, ਉਹਨਾਂ ਦੀ ਵੀ ਇੰਟਰਨਲ ਰਾਜਨੀਤੀ ਚੱਲ ਰਹੀ ਹੈ, ਉਸ ਤੇ ਕੀ ਕਮੈਂਟ ਹੈ?
ਉਹੀ ਤਾਂ ਮੈਂ ਕਹਿ ਰਿਹਾ ਕਿ ਭਾਈ ਕਾਉਂਸਲਰ ਦੀ ਇਲੈਕਸ਼ਨ ਹੋ ਗਈ ਹੈ, ਸਭ ਕੁਝ ਹੋ ਗਿਆ, ਤੁਸੀਂ ਕਿਉਂ ਨਹੀਂ ਮਿਊਨਿਸਪੈਲਿਟੀ ਚਲਾ ਰਹੇ? ਕਾਉਂਸਲ ਕਿਉਂ ਨਹੀਂ ਚੱਲ ਰਹੀ? ਕਿਉਂ ਖਿੱਚਾਤਾਨੀ ਹੋ ਰਹੀ ਹੈ? ਕਿਉਂ ਇੱਕ ਦੂਜੇ ਨੂੰ ਤੰਗ ਕਰ- ਕੀਤਾ ਜਾ ਰਿਹਾ ਹੈ? ਔਰ ਜੋ ਜੋ ਸ਼ਹਿਰ ਦੇ ਵਿੱਚ ਲੋਕ ਰਹਿ ਰਹੇ ਹੈ, ਉਹਨਾਂ ਨੂੰ ਕਿਉਂ ਤਕਲੀਫ ਦੇ ਰਹੇ ਹੈ? ਆਪਾਂ ਡੀਸੀ ਸਾਹਿਬ ਦੇ ਕੋਠੀ ਦੇ ਸਾਈਡ ਤੇ ਬੈਠੇ ਹਾਂ। ਤੁਸੀਂ ਹੁਣ ਨਿਕਲੋਗੇ, ਇਹ ਸੜਕ ਜੋ ਪੱਟੀ ਸੀ ਸੀਵਰੇਜ ਲਾਉਣ ਵਾਸਤੇ ਜਾਂ ਜੋ ਵੀ ਇਹਨਾਂ ਨੇ ਕੀਤਾ ਸੀ, ਨੌਂ ਮਹੀਨੇ ਹੋ ਗਏ ਆ, ਹਾਲੇ ਤੱਕ ਸੜਕ ਬਣੀ ਨਹੀਂ ਹੈ। ਤੇ ਪੁੱਛੋ ਕਿਸੇ ਨੂੰ ਕਿਉਂ ਨਹੀਂ ਬਣੀ? ਕਿਉਂਕਿ ਕੰਟਰੈਕਟਰ ਦੀ ਜੋ ਆਖਰੀ ਪੇਮੈਂਟ ਹੈ ਉਹ ਹਾਲੇ ਤੱਕ ਦਿੱਤੀ ਨਹੀਂ, ਇਸ ਕਰਕੇ ਉਹਨੇ ਲਾਈਨ ਨਹੀਂ ਜੋੜੀ। ਤੇ ਇਹ ਹਾਲ ਹੈ ਸਾਡਾ। ਸੜਕ ਕੰਮ ਤਾਂ ਪੂਰਾ ਹੋ ਗਿਆ, ਪਰ ਲਾਈਨ ਜੋੜਨ ਦੀ ਗੱਲ ਹੈ, ਨੌਂ ਮਹੀਨੇ ਹੋ ਗਏ ਤੇ ਟ੍ਰੈਫਿਕ ਜੈਮ ਹੀ ਜੈਮ ਹੀ ਰਹਿੰਦਾ ਇੱਥੇ।
ਖੰਨਾ ਸਾਹਿਬ, ਤੁਸੀਂ ਅ, ਗੰਦਗੀ ਦਾ ਮੁੱਦਾ ਉਠਾਇਆ, ਅ, ਤਸਵੀਰਾਂ ਵੀ ਦਿਖਾਈਆਂ ਦੋ ਹਜ਼ਾਰ ਇੱਕੀ ਦੀਆਂ ਨੇ ਤਸਵੀਰਾਂ, ਅ, ਵਿਧਾਇਕ ਜੋ ਨਰਿੰਦਰ ਕੌਰ ਭਰਾਜ ਖੜੇ, ਕੀ ਤੁਹਾਡੀ ਟੀਮ ਦੇ ਵੱਲੋਂ ਕੋਈ ਮੁਹਿੰਮ ਛੇੜੀ ਜਾਊਗੀ ਇਸ ਸ਼ਹਿਰ ਦੇ ਵਿੱਚ?
ਨਹੀਂ, ਮੈਂ ਤਾਂ ਕਰ ਸਕਦਾ, ਕੋਈ ਗ- ਗੱਲ ਹੀ ਨਹੀਂ, ਉਮੀਦ ਸੰਸਥਾ ਕਰ ਦੇਗੀ, ਪਰ ਉਹਦਾ ਫਾਇਦਾ ਕੀ ਹੈ? ਦੋ ਦਿਨ ਕਰ ਲਾਂਗੇ, ਪਰ ਚਾਰ ਦਿਨ ਕਰ ਲਾਂਗੇ, ਪੰਜ ਦਿਨ ਕਰ ਲਾਂਗੇ, ਅਖੀਰ ਦੇ ਵਿੱਚ ਜੋ ਸਰਕਾਰੀ ਮੁਲਾਜ਼ਮ ਆ ਉਹ ਸ਼ਾਇਦ ਅ, ਔਰ ਸੁੱਟਾਂਗੇ ਕਿੱਥੇ? ਗੰਦਗੀ ਉਠਾ ਕੇ ਸੁੱਟਾਂਗੇ ਕਿੱਥੇ? ਉਹ ਡੰਪ ਜੋ ਬਣਿਆ, ਮੈਂ ਤੇ ਪ੍ਰਧਾਨ ਮਿਊਨਿਸਪੈਲਿਟੀ ਦੇ ਪ੍ਰਧਾਨ ਨਾਲ ਵੀ ਪਿਛਲੇ ਹਫਤੇ ਗੱਲ ਕੀਤੀ ਸੀ ਔਰ ਮੈਂ ਇਹਨੂੰ ਰਿਕੁਐਸਟ ਕੀਤਾ ਸੀ, ਮੈਂ ਕਿਹਾ ਯਾਰ ਵੀਰ ਬਣ ਕੇ ਆਪਾਂ ਦੇਖੋ ਸ਼ਹਿਰ ਦਾ ਭਲਾ ਹੀ ਚਾਹੁੰਦੇ ਆ। ਕਹਿੰਦਾ ਜੀ ਸਾਰਾ ਕੁਝ ਹੋ ਗਿਆ। ਮੈਂ ਕਿਹਾ ਉਹ ਡੰਪ ਜਿੱਥੇ ਆਪਾਂ ਡੰਪ ਕਰਨਾ, ਕਹਿੰਦਾ ਉਹ ਵੀ ਕੰਮ ਹੋ ਗਿਆ ਸਾਡਾ। ਤੇ ਇਸ ਕਰਕੇ ਜੇ ਹੋ ਗਿਆ ਤੇ ਕਰੋ ਯਾਰ ਸਫਾਈ। ਔਰ ਇਹ ਜੋ ਗੰਦਾ ਪਾਣੀ ਜੋ ਕਈ ਬਸਤੀਆਂ ਦੇ ਵਿੱਚ ਖੜਿਆ, ਉਹਦੀ ਵੀ ਸਫਾਈ ਹੋਣੀ ਚਾਹੀਦੀ। ਤੇ ਮੈਂ ਤੇ ਕੋਆਪਰੇਟ ਕਰਨ ਲਈ ਤਿਆਰ ਹਾਂ, ਮੇਰੇ ਵੱਲੋਂ ਕੋਈ ਪਾਬੰਦੀ ਨਹੀਂ, ਸਾਡੇ ਐਮਸੀਆਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ, ਮੇਰੀ ਐਨਜੀਓ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ, ਮੇਰੀ ਪਾਰਟੀ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਹੈ। ਪਰ ਬੁਲਾਓ ਸਾਨੂੰ, ਆਲ ਪਾਰਟੀ ਮੀਟਿੰਗ ਕਰ ਲਓ, ਸਾਰਿਆਂ ਨੂੰ ਕਰ ਲਓ, ਆਪਾਂ ਕ- ਸਾਰੇ ਇਕੱਠੇ ਹੋ ਕੇ ਕਰ ਲਈਏ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਹੱਲ ਕੱਢੋ, ਬਹੁਤ ਹੋ ਗਿਆ।
ਖੰਨਾ ਸਾਹਿਬ, ਅਰਵਿੰਦ ਕੇਜਰੀਵਾਲ ਗੁਜਰਾਤ ਦੇ ਵਿੱਚ ਕਹਿ ਰਹੇ ਨੇ ਕਿ ਪੰਜਾਬ ਦੇ ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ ਦੇ ਵਿੱਚ ਬਾੜ ਆਈ ਸੀ, ਮੁੱਖ ਮੰਤਰੀ ਨੇ ਪੰਜਾਹ ਪੰਜਾਹ ਹਜ਼ਾਰ ਰੁਪਏ ਏਕੜ ਦਾ ਦੇ ਚੁੱਕੇ ਨੇ।
ਇਹੀ ਤਾਂ ਹੈ ਨਾ ਦਿੱਲੀ ਦਾ ਕਮਾਲ, ਜੋ ਮਰਜ਼ੀ ਤੁਸੀਂ ਕਹਿ ਲਓ, ਬੰਦਾ ਜੋ ਸ਼ੀਸ਼ ਮਹਿਲਾਂ 'ਚ ਰਹਿੰਦਾ ਹੈ, ਉਹਨੂੰ ਕੀ ਪਤਾ ਕਿ ਪੰਜਾਬ ਦੀ ਹਕੀਕਤ ਕੀ ਹੈ। ਜਾ ਕੇ ਦੇਖੋ ਜਿੱਥੇ ਜਿੱਥੇ ਹੜ੍ਹ ਆਈ ਆ, ਉੱਥੇ ਕੀ ਇਹਨਾਂ ਨੇ ਸਰ- ਸਰਕਾਰ ਵੱਲੋਂ ਕੋਈ ਮਦਦ ਨਹੀਂ ਹੋਈ। ਔਰ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਕਿਸਾਨਾਂ ਦਾ ਕੀ ਹਾਲ ਹੈ ਔਰ ਜੋ ਵਿਚਾਰੇ ਗਰੀਬ ਆ ਉਹਨਾਂ ਦਾ ਕੀ ਹਾਲ ਹੈ। ਤੇ ਦੇਖੋ ਕੇਜਰੀਵਾਲ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਸਿਰਫ ਤੇ ਸਿਰਫ ਝੂਠ ਬੋਲਣ ਦੀ ਆਦਤ ਪੈ ਗਈ ਹੈ ਔਰ ਲੋਕ ਹੁਣ ਪੰਜਾਬ ਦੇ ਵਿੱਚ ਤੇ ਇਸ ਗੱਲ ਤੋਂ ਪੂਰੇ ਜਾਗਰੂਕ ਆ ਔਰ ਇਹਨਾਂ ਨੇ ਉਹਨਾਂ ਨੂੰ ਜੋ ਸਬਕ ਸ- ਸਿਖਾਉਣਾ ਹੈ ਸਤਾਈ ਦੇ ਵਿੱਚ, ਟਾਈਮ ਹੀ ਦੱਸੂਗਾ ਤੁਹਾਨੂੰ। Thank you sir.